Punjab ਦੇ ਜ਼ਿਲ੍ਹਾ ਤਰਨਤਾਰਨ ਵਿੱਚ ਅੱਜ ਤੜਕਸਾਰ ਹੀ ਵੱਡੀ ਵਾਰਦਾਤ ਵਾਪਰੀ ਹੈ। ਆਪ ਵਰਕਰ ਗੋਪੀ ਚੋਲਾ ਦਾ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਫਾਟਕ ਤੇ ਆਪ ਵਰਕਰ ਗੋਪੀ ਚੋਲਾ ਵੱਲੋਂ ਗੱਡੀ ਰੋਕੀ ਗਈ ਸੀ ਤੇ ਉੱਥੇ ਹੀ ਅਣਪਛਾਤੇ ਹਮਲਾਵਰਾਂ ਵੱਲੋਂ ਬੰਦ ਫਾਟਕਾਂ ਦਾ ਫਾਇਦਾ ਚੁੱਕ ਕੇ ਉਸ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਮੌਕੇ ਤੇ ਹੀ ਗੋਪੀ ਚੋਲਾ ਦੀ ਮੌਤ ਹੋ ਗਈ। ਘਟਨਾ ਗੋਇੰਦਵਾਲ ਫਤਿਹਾਬਾਦ ਫਾਟਕ ਵਿਖੇ ਵਾਪਰੀ ਹੈ, ਜਿੱਥੇ ਫਾਟਕ ਬੰਦ ਹੋਣ ਕਰਕੇ ਹਮਲਾਵਰਾਂ ਵੱਲੋਂ ਹਮਲਾ ਕੀਤਾ ਗਿਆ। ਗੋਪੀ ਚੋਲਾ ਕਪੂਰਥਲਾ ਵਿਖੇ 307 ਦੇ ਮੁਕੱਦਮੇ ਵਿੱਚ ਤਰੀਕ ਭੁਗਤਣ ਲਈ ਜਾ ਰਿਹਾ ਸੀ, ਪਰ ਹਮਲਾਵਰਾਂ ਵੱਲੋਂ ਮੌਕਾ ਦੇਖ ਕੇ ਗੋਪੀ ਚੋਲਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਵਾਰਦਾਤ ਤੋਂ ਬਾਅਦ ਸਾਰੇ ਤਰਨਤਾਰਨ ਵਿੱਚ ਸਹਿਮ ਦਾ ਮਾਹੌਲ ਹੈ। ਹਾਦਸੇ ਦੇ ਬਾਅਦ ਗੱਡੀ ਦੇ ਸ਼ੀਸ਼ੇ ਟੁੱਟ ਚੁੱਕੇ ਹਨ ਤੇ ਗੋਲੀਆਂ ਦੇ ਛਰਰੇ ਵੀ ਸੜਕ ਉੱਤੇ ਪਏ ਹੋਏ ਹਨ। ਦੱਸ ਦਈਏ ਕਿ ਮੌਕੇ ਉੱਤੇ ਪੁਲਿਸ ਪਹੁੰਚ ਚੁੱਕੀ ਹੈ ਤੇ ਉਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। Bureau report, SMZ News.